ਸਾਲਾ Drake ਨਹੀਂ ਹੈਗਾ, ਤੂੰ Parmish Verma।
ਮੇਰੇ ਵੀਰੋ, ਮੈਂ ਜੋ ਕੀਤਾ ਯਾਰ ਬੇਹੋਸ਼ੀ 'ਚ ਕੀਤਾ। ਹੁਣ ਮੈਂ ਬੇਹੋਸ਼ੀ ਤੋਂ ਬਾਹਰ ਆਉਣ ਲੱਗਿਆ, ਸੋ ਮੈਨੂੰ ਮਾਫ ਕਰਿਓ ਤੇ ਕਦੇ ਵੀ ਬੇਹੋਸ਼ੀ ਨੂੰ ਮਾਫ ਨਾ ਕਰਿਓ। ਜਿਹੜਾ ਬੇਹੋਸ਼ੀ 'ਚੋਂ ਬਾਹਰ ਆ ਰਿਹਾ ਯਾਰ, ਉਹਨੂੰ ਮਾਫ ਕਰ ਦਿਓ। ਸੋ ਮੇਰੇ ਵੱਲੋਂ ਸਾਰਿਆਂ ਤੋਂ ਮਾਫੀ ਜਿਨ੍ਹਾਂ ਨੂੰ ਮੈਂ ਤੰਗ ਕੀਤਾ, ਮਾੜਾ ਕਿਹਾ ਜਾਂ ਕੁਛ ਵੀ ਗਾਲਾਂ ਕੱਢੀਆਂ। ਮੈਂ ਬੰਦਾ ਠੀਕ ਹਾਂ, ਪਰ ਬੇਹੋਸ਼ੀ 'ਚ ਮਾੜਾ, ਬੇਹੋਸ਼ੀ 'ਚ ਹਰ ਬੰਦਾ ਮਾੜਾ। ਤੇ ਮੈਂ ਹੁਣ ਹੌਲੀ ਹੌਲੀ ਹੋਸ਼ 'ਚ ਆ ਰਿਹਾ। ਪਰਮਾਤਮਾ ਸੁਮੱਤ ਬਖਸ਼ੇ, ਹੋਸ਼ 'ਚ ਆ ਜਾਂਗੇ ਛੇਤੀ ਛੇਤੀ। ਪਰ ਮਿੱਤਰੋ, ਬੇਹੋਸ਼ੀ ਮਾੜੀ ਹੈ।
ਉਹ ਭਰਾਵਾ, ਸਰੀ ਸਾਰਾ ਜਾਣਦਾ, ਸਾਰਾ ਸਰੀ ਤੈਨੂੰ ਜਾਣਦਾ ਪੁੱਤ। ਤੈਨੂੰ ਨਹੀਂ, ਤੇਰੇ ਸਹੁਰਿਆਂ ਨੂੰ ਵੀ ਜਾਣਦਾ ਪੁੱਤ। ਤੇ ਤੂੰ ਮੇਰਾ ਪੁੱਤ ਹੀ ਰਹੇਗਾ ਹਮੇਸ਼ਾ। ਭੈਣ ਤੈਨੂੰ ਮੈਂ ਹੁਣ ਮੈਂ ਚੱਲ ਮੈਥੋਂ ਗਾਲਾਂ ਨਿਕਲਦੀਆਂ ਨੇ, ਚੱਲ ਕੋਈ ਨਾ, but still I love you. ਵਧਾਈਆਂ ਤੈਨੂੰ ਤੇਰੇ ਵਿਆਹ ਦੀਆਂ। ਪਰ ਪੁੱਤ ਐਂ ਨਾ ਕਰਿਆ ਕਰ, ਨਹੀਂ ਤੂੰ ਬਹੁਤ ਪਛਤਾਏਂਗਾ। ਤੇਰਾ ਬਹੁਤ, ਮਤਲਬ ਤੈਨੂੰ ਪਤਾ ਨਹੀਂ ਵੀ ਮੈਂ ਤੇਰਾ ਕੀ ਕਰੂੰ।
ਪਰ ਉਸ ਇਨਸੀਡੈਂਟ ਤੋਂ ਮੈਂ ਇਹ ਸਿੱਖਿਆ ਯਾਰ ਵੀ ਉਹ ਪੂਰੇ ਦਾ ਪੂਰਾ ਇਨਸੀਡੈਂਟ ਯਾਰ ਮੇਰੇ ਲਈ ਰਚਿਆ ਗਿਆ ਸੀ। ਉਹ ਪੂਰੇ ਦਾ ਪੂਰਾ ਡਰਾਮਾ ਹੀ ਮੇਰੇ ਲਈ ਰਚਿਆ ਗਿਆ ਸੀਗਾ, ਕਿਉਂਕਿ ਜੇ ਉਹ ਮੇਰੇ ਲਈ ਰਚਿਆ ਨਾ ਹੁੰਦਾ ਤਾਂ ਅੱਜ ਜੋ ਮੈਂ ਗੱਲਾਂ ਸੁਣ ਰਿਹਾ ਉਹ ਨਾ ਹੁੰਦੀਆਂ, ਹਨਾ। ਸੋ ਇਸ ਕਰਕੇ ਉਸ ਇਨਸੀਡੈਂਟ ਤੋਂ ਬਾਅਦ ਮੈਨੂੰ ਰੀਅਲਾਈਜ਼ ਹੋਇਆ ਯਾਰ ਮੈਨੂੰ ਥੋੜ੍ਹਾ ਜਿਹਾ ਹਿਸਾਬ ਕਿਤਾਬ 'ਚ ਆਉਣਾ ਚਾਹੀਦਾ, ਨਹੀਂ ਤਾਂ ਮੈਨੂੰ ਤਾਂ ਐਂ ਲੱਗਦਾ ਸੀ ਵੀ ਮੈਂ ਜਮਾਂ ਜਵਾਕਾਂ ਵਰਗਾ ਸੀ ਯਾਰ। ਉਸ ਇੰਸੀਡੈਂਟ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਬੰਦਾ ਬਣਿਆ ਤੇ ਮੈਨੂੰ ਲੱਗਦਾ ਵੀ ਉਹ ਸਾਰੇ ਦਾ ਸਾਰਾ ਇੰਸੀਡੈਂਟ ਹੀ ਮੇਰੇ ਵਾਸਤੇ ਬਣਾਇਆ ਗਿਆ ਸੀਗਾ। ਸੋ ਉਹਨਾਂ ਕਰੈਕਟਰਾਂ ਦਾ ਧੰਨਵਾਦ, ਉਸ ਪਰਮਾਤਮਾ ਦਾ ਧੰਨਵਾਦ ਜਿਹਨੇ ਮੈਨੂੰ ਇੰਨੇ ਜੋਗਾ ਸਮਝਿਆ ਕਿ ਮੈਂ ਅੱਜ ਥੋੜ੍ਹਾ ਬਹੁਤਾ ਕੁਝ ਸੋਚ ਪਾ ਰਿਹਾ। ਮਿੱਤਰੋ, ਯਾਦ ਕਰੋ ਤੁਹਾਡੀ ਲਾਈਫ 'ਚ ਨਾ ਬਹੁਤ ਵੱਡੇ ਵੱਡੇ ਕੋਈ ਇੰਸੀਡੈਂਟ ਹੋਏ ਹੋਣਗੇ ਜਿਹੜੇ ਤੁਹਾਨੂੰ ਯਾਦ ਰਹਿਣਗੇ, ਹਨਾ। ਤੇ ਹਮੇਸ਼ਾ ਜਦੋਂ ਵੀ ਕੋਈ ਬਹੁਤ ਵੱਡਾ ਇਨਸੀਡੈਂਟ ਤੁਹਾਡੀ ਲਾਈਫ 'ਚ ਹੁੰਦਾ ਨਾ, ਉਹ ਇਸ ਕਰਕੇ ਹੁੰਦਾ ਕਿ ਪਰਮਾਤਮਾ ਚਾਹੁੰਦਾ ਕਿ ਤੁਸੀਂ ਉਸ ਇੰਸੀਡੈਂਟ ਤੋਂ ਕੁਝ ਸਿੱਖੋ। ਔਰ ਹਮੇਸ਼ਾ ਉਸ ਇੰਸੀਡੈਂਟ ਦੇ ਕੁਝ ਕਰੈਕਟਰ ਹੁੰਦੇ ਆ, ਕੁਝ ਪਾਤਰ ਹੁੰਦੇ ਆ ਜਿਹੜੇ ਕਿ ਉਸ ਇਨਸੀਡੈਂਟ ਨੂੰ ਰੀਅਲ ਬਣਾਉਂਦੇ ਆ। ਤੇ ਪਿੱਛੇ ਪਰਮਾਤਮਾ ਬੈਠਾ ਹੁੰਦਾ ਜਿਹੜਾ ਦੇਖ ਰਿਹਾ ਕਿ ਇਹ ਬੰਦਾ ਸਿੱਖਦਾ ਕਿ ਨਹੀਂ ਸਿੱਖਦਾ, ਹਨਾ। ਸੋ ਹਰ ਇਨਸੀਡੈਂਟ ਦੇ ਪਿੱਛੇ ਪਰਮਾਤਮਾ ਹੀ ਆ ਤੇ ਉਹ ਦੇਖਣਾ ਚਾਹੁੰਦਾ ਵੀ ਮੇਰਾ ਬੰਦਾ ਕੁਝ ਸਿੱਖਦਾ ਕਿ ਨਹੀਂ ਸਿੱਖਦਾ। ਖੈਰ, ਮੇਰੀ ਲਾਈਫ 'ਚ ਇੱਕ ਬਹੁਤ ਵੱਡਾ ਇਨਸੀਡੈਂਟ ਹੋਇਆ, ਉਹਦੇ ਤੋਂ ਬਹੁਤ ਬੰਦਿਆਂ ਨੇ ਸਿੱਖਿਆ। ਖੈਰ ਮੈਂ ਨਹੀਂ ਹਜੇ ਸਿੱਖਿਆ, ਪਰ ਮੈਂ ਸਿੱਖ ਰਿਹਾ। ਤੇ ਮਿੱਤਰੋ, ਸਭ ਤੋਂ ਮਾੜੀ ਗੱਲ ਦੱਸਾਂ ਕੀ ਹੈ ਮੇਰੀ ਜ਼ਿੰਦਗੀ ਦੀ ਤੇ ਤੁਹਾਡੀ ਸਾਰਿਆਂ ਦੀ ਜ਼ਿੰਦਗੀ ਦੀ? ਸਭ ਤੋਂ ਮਾੜੀ ਗੱਲ ਹੈ ਬੇਹੋਸ਼ੀ, ਕਿਉਂਕਿ ਬੇਹੋਸ਼ੀ 'ਚ ਜੋ ਵੀ ਕੰਮ ਕੀਤਾ ਉਹ ਮਾੜਾ ਹੀ ਹੋਇਆ ਤੇ ਮੇਰੇ ਲਈ ਤਾਂ ਸਭ ਤੋਂ ਮਾੜਾ ਹੋਇਆ। ਪਰ ਮੈਂ ਇੰਨਾ ਕਹਿਣਾ ਚਾਹਣਾ, ਜਿੰਨੇ ਵੀ ਮੈਨੂੰ ਨਫ਼ਰਤ ਕਰਨ ਵਾਲੇ ਆ ਉਹਨਾਂ ਨੂੰ ਕਹਿਣਾ ਚਾਹਣਾ, ਮੇਰੇ ਵੀਰੋ, ਮੈਂ ਜੋ ਕੀਤਾ ਯਾਰ ਬੇਹੋਸ਼ੀ 'ਚ ਕੀਤਾ। ਹੁਣ ਮੈਂ ਬੇਹੋਸ਼ੀ ਤੋਂ ਬਾਹਰ ਆਉਣ ਲੱਗਿਆ, ਸੋ ਮੈਨੂੰ ਮਾਫ ਕਰਿਓ ਤੇ ਕਦੇ ਵੀ ਬੇਹੋਸ਼ੀ ਨੂੰ ਮਾਫ ਨਾ ਕਰਿਓ। ਜਿਹੜਾ ਬੇਹੋਸ਼ੀ 'ਚੋਂ ਬਾਹਰ ਆ ਰਿਹਾ ਯਾਰ, ਉਹਨੂੰ ਮਾਫ ਕਰ ਦਿਓ। ਸੋ ਮੇਰੇ ਵੱਲੋਂ ਸਾਰਿਆਂ ਤੋਂ ਮਾਫੀ ਜਿਨ੍ਹਾਂ ਨੂੰ ਮੈਂ ਤੰਗ ਕੀਤਾ, ਮਾੜਾ ਕਿਹਾ ਜਾਂ ਕੁਝ ਵੀ ਗਾਲਾਂ ਕੱਢੀਆਂ। ਮੈਂ ਬੰਦਾ ਠੀਕ ਹਾਂ, ਪਰ ਬੇਹੋਸ਼ੀ 'ਚ ਮਾੜਾ, ਬੇਹੋਸ਼ੀ 'ਚ ਹਰ ਬੰਦਾ ਮਾੜਾ। ਤੇ ਮੈਂ ਹੁਣ ਹੌਲੀ ਹੌਲੀ ਹੋਸ਼ 'ਚ ਆ ਰਿਹਾ, ਪਰਮਾਤਮਾ ਸਮੱਤ ਬਖਸ਼ੇ, ਹੋਸ਼ 'ਚ ਆ ਜਾਂਗੇ ਛੇਤੀ ਛੇਤੀ। ਪਰ ਮਿੱਤਰੋ, ਬੇਹੋਸ਼ੀ ਮਾੜੀ ਹੈ।